ਤੇ ਪਿਆਰ ਆਇਆ, ਸ਼ਰਧਾ ਬਣੀ। ਤੁਸੀਂ ਬਹੁਤ ਦੂਰ ਤੋਂ ਜਿਹੜਾ ਪੈਦਲ ਚੱਲ ਕੇ।
ਕੈਸਾ ਹੈ?
ਓਕੇ ਜੀ, ਓਕੇ ਨਾ ਤੇਰਾ ਤੇਰਾ।
ਚਾਹ ਚੂਹ ਤਾਂ ਨਹੀਂ ਪੀਣੀ ਕਿਤੇ ਬਈ? ਹਾਂਜੀ, ਇਹ ਉਹ ਸਾਹਮਣੇ ਏਅਰਪੋਰਟ ਬੱਤੀਆਂ ਨੇ ਤੇ ਇੱਥੋਂ ਆਸਾਨੀ ਨਾਲ ਮਿਲ ਜਾਂਦਾ ਹੈ ਆਟੋ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਆਪਾਂ ਅੱਜ ਆ ਸਾਡਾ ਯਾਤਰਾ ਦਾ ਤੀਜਾ ਦਿਨ ਬਾਕਰਪੁਰ ਦਾ, ਔਰ ਦੋ ਬਲੌਗ ਤੁਸੀਂ ਇਕੱਠੇ ਇੱਕ 'ਚ ਹੀ ਦੇਖ ਚੁੱਕੇ, ਇੱਕ ਵੀਡੀਓ 'ਚ ਦੇਖ ਚੁੱਕੇ ਹੋ। ਤੇ ਰਾਤ ਅਸੀਂ ਰਹੇ ਸੀ ਬਾਈ ਦੇ ਹੋਟਲ 'ਚ ਤੇ ਸਾਨੂੰ ਪੰਜ ਸੌ ਰੁਪਏ 'ਚ ਚਾਰਾਂ ਨੂੰ ਕਮਰਾ ਮਿਲ ਗਿਆ ਸੀਗਾ। ਵੈਸੇ ਤਾਂ ਸਾਡੇ ਕੋਲੇ ਕਾਰ ਹੈਗੀ ਸੀ ਮੰਗੀ ਹੋਈ। ਤੇ ਹੁਣ ਚੱਲਦੇ ਹਾਂ ਆਪਾਂ, ਸਟਾਰਟ ਕਰਦੇ ਹਾਂ ਦੁਬਾਰਾ ਫਿਰ। ਆ ਜਾਓ। ਬਾਪੂ ਜੀ ਇੱਧਰੋਂ ਬੁਲਾ ਰਹੇ ਕਸਟਮਰਾਂ ਨੂੰ। ਇੱਧਰੋਂ ਇਹ ਇਹ ਪਟਿਆਲਾ ਹੈ, ਪਟਿਆਲਾ ਵਾਲੀ ਸਾਈਡ ਤੋਂ ਬਨੂੜ ਤੋਂ ਪਿੱਛੇ ਤੇ ਹੁਣ ਜਾ ਰਿਹਾ, ਇਹ ਜਾ ਰਿਹਾ ਜੀਰਕਪੁਰ ਨੂੰ ਇੱਧਰੋਂ। ਠੀਕ ਹੈ ਜੀ, ਚੱਲਦੇ ਹਾਂ, ਆ ਜਾਓ। ਕਿਉਂ ਬਈ, ਕੈਸਾ ਹੈ?
ਓਕੇ ਜੀ, ਓਕੇ ਨਾ ਤੇਰਾ ਤੇਰਾ।
ਅੱਜ ਲੱਤਾਂ ਠੀਕ ਨੇ ਬੰਦੇ ਦੀਆਂ, ਅੱਜ ਤਾਂ ਰਮਾਲਾਂ ਨਾਲ ਖੇਡਦਾ ਜਾਂਦਾ। ਆ ਗਏ ਜੀ ਆਪਾਂ ਬਨੂੜ ਤੇ ਇੱਕ ਸਾਡਾ ਬੰਦਾ ਲੰਘ ਗਿਆ ਅੱਗੇ, ਸਾਨੂੰ ਦਿਖ ਵੀ ਨਹੀਂ ਰਿਹਾ, ਔਰ ਅਸੀਂ ਦੋ ਜਣੇ ਆ ਪਿੱਛੇ। ਖਰੜ ਨੂੰ ਪੁਲ ਦੇ ਥੱਲੋਂ ਦੀ ਉਤਰ ਕੇ ਢਾਈ ਸੌ ਮੀਟਰ ਤੋਂ ਮੁੜਦਾ ਖਰੜ ਮੋਹਾਲੀ ਲੰਘ ਜਾਂਦਾ ਤੇ ਜੀਰਕਪੁਰ ਨੂੰ ਸਿੱਧਾ ਲੰਘ ਜਾਂਦਾ। ਅਸੀਂ ਸਿੱਧੇ ਜਾਵਾਂਗੇ। ਆ ਬੈਠਾ ਆ ਬੈਠਾ ਆ ਬੈਠਾ, ਚੋਰ ਫੜ ਲਿਆ ਚੋਰ।
ਉਹ ਤੋਂ ਪਹਿਲਾਂ ਹੈ ਭਾਈ ਕਿਵੇਂ?
ਕੋਈ ਗਿਆਨ ਮੂੰਗਫਲੀਆਂ ਦੇ ਦੁਬਾਰੇ ਫਿਰ।
ਮੂੰਗਫਲੀ ਠੰਡੀ ਮੂੰਗਫਲੀ ਹੈ, ਸਵੇਰੇ ਸਵੇਰੇ
ਠੰਡੀ ਮੂੰਗਫਲੀ ਇਹੀ ਵਾਲੀ।
ਚਿੱਟੇ ਨੂਨ ਚ ਗਰਮ ਕਰੂ।
ਦੇ ਭਾਈ ਮੂੰਗਫਲੀਆਂ ਸਾਨੂੰ ਵੀ ਦੇ ਦੇ, ਅਸੀਂ ਵੀ ਕੈਮਰੇ ਮਾ ਆ ਜਾਂਗੇ ਬਹਾਨੇ ਸਿਰ ਵੀਰ, ਸਾਨੂੰ ਵੀ ਲੈ ਲਾ ਲੈ ਵੀਰ। ਠੀਕ ਠਾਕ ਬਾਈ, ਮੈਂ
ਬਾਈ ਵੀ ਮੂੰਗਫਲੀਆਂ ਲੈ ਰਿਹਾ।
ਸੇਲ ਵਧਾ ਦੀ, ਸੇਲ ਵਧਾ ਦੀ ਬਾਈ ਦੀ।
ਤਾਂ ਦਸ ਦੀਆਂ ਲੈ ਰਿਹਾ। ਹਾਂ ਹਾਂ, ਮੈਂ ਤਾਂ ਮੈਂ ਇਕੱਲੇ ਨੇ ਦਸ ਦੀਆਂ ਖਾ ਜਾਣੀਆਂ ਕਿੰਨੇ।
ਫਿਰ ਅਸੀਂ ਬੰਦੇ ਤਾਂ ਨਾ ਨਾ ਤਾਂ ਕਰਕੇ ਫਿਰ ਤਾਂ ਕੁਆਂਟੀਟੀ ਜ਼ਿਆਦੇ ਹੈ।
ਹਾਂ
ਫੜ ਬਾਈ, ਦੇ ਦੇ ਪੈਸੇ, ਪੈਸੇ ਦੇ ਬਾਈ ਨੂੰ।
ਓਕੇ ਬਾਈ,
ਮੇਰਾ ਫੋਨ ਦਿਓ।
ਮੈਂ ਦੇਤੇ ਬਾਈ।
ਹਾਂਜੀ, ਆਪਾਂ ਪਿੱਛੇ ਛੱਡਿਆ ਏ ਬਨੂੜ ਤੇ ਹੁਣ ਜਾ ਰਹੇ ਹਾਂ ਅੱਗੇ ਜੀਰਕਪੁਰ ਨੂੰ। ਬਸ ਟੋਲ ਪਲਾਜ਼ਾ ਇੱਥੋਂ ਚਾਰ ਕੁ ਕਿਲੋਮੀਟਰ ਹੈ, ਚਾਰ ਪੰਜ ਕਿਲੋਮੀਟਰ। ਫਿਰ ਉਹ ਤੋਂ ਬਾਅਦ ਏਅਰਪੋਰਟ ਵਾਲੀਆਂ ਬੱਤੀਆਂ ਆ ਜਾਣਗੀਆਂ। ਏਅਰਪੋਰਟ ਵਾਲੀਆਂ ਬੱਤੀਆਂ ਤੋਂ ਫਿਰ ਮੁੜ ਜਾਂਗੇ ਆਪਾਂ ਏਅਰਪੋਰਟ ਵਾਲੀ ਸਾਈਡ ਨੂੰ, ਜਿਹੜੀ side Chandigarh airport, Mohali airport ਹੈ। ਤੇ ਕਿਉਂ ਬਾਈ,
ਠੀਕ ਆ, ਠੀਕ ਆ, ਓਕੇ ਆ ਜੀ। ਆਣਾ
ਬਸ ਆਹੀ ਸ਼ਬਦ ਕਾਹਤੋਂ ਹੁੰਦਾ ਤੇਰੇ ਕੋਲੇ?
ਆ ਜਾਓ, ਆ ਜਾਓ, ਆ ਜਾਓ, ਕਰੋ ਲੱਗੇ ਆਓ।
ਇਹ ਬੰਦਾ ਅੱਜ ਵੀ ਚੱਕਵੇਂ ਪੈਰ ਹੋ ਰਿਹਾ, ਪਰਸ ਪਰਸੋਂ ਵੀ ਚੱਕਵੇਂ ਪੈਰ ਸੀਗਾ, ਕੱਲ ਪੈਰ ਨੇ ਇਹਨੂੰ ਚੱਕ ਰੱਖਿਆ ਸੀ, ਹਨਾ।
ਹਾਂ ਠੀਕ ਆ, ਠੀਕ ਆ।
ਆ ਗਏ ਆਪਾਂ ਟੋਲ ਤੇ ਅਜੀਜ਼ਪੁਰ, ਜਿਹੜਾ ਬੱਤੀਆਂ ਤੋਂ, ਏਅਰਪੋਰਟ ਬੱਤੀਆਂ ਤੋਂ ਪਹਿਲਾਂ ਪੈਂਦਾ। ਹਾਲਾਤ ਸਾਰਿਆਂ ਦੇ ਸਾਡੇ ਤਿੰਨਾਂ ਜਣਿਆਂ ਦੇ ਓਕੇ ਨੇ। ਟੋਲ ਵੀ ਭਰਿਆ ਜਾਂਦਾ, ਦੋ ਲਾਈਨਾਂ ਖੜੀਆਂ ਨੇ। ਚਾਹ ਚੂਹ ਤਾਂ ਨਹੀਂ ਪੀਣੀ ਕਿਤੇ ਬਈ? ਠੀਕ ਹੈ ਜੀ, ਆ ਜਾਓ, ਮਿਲਦੇ ਆ ਫਿਰ ਹੁਣ ਏਅਰਪੋਰਟ ਬੱਤੀਆਂ ਤੇ। ਹਾਂਜੀ, ਇਹ ਉਹ ਸਾਹਮਣੇ ਏਅਰਪੋਰਟ ਬੱਤੀਆਂ ਨੇ ਤੇ ਇੱਥੋਂ ਆਸਾਨੀ ਨਾਲ ਮਿਲ ਜਾਂਦਾ ਆਟੋ ਦਸ ਰੁਪਏ 'ਚ ਬਾਕਰਪੁਰ ਬਾਕਰਪੁਰ ਲਈ, ਤੇ ਸਪੈਸ਼ਲ ਛੱਡੇ ਆਉਂਦੇ ਨੇ। ਸਾਹਮਣੇ ਉਹ ਸੀਗੀਆਂ ਬੱਤੀਆਂ, ਲਓ ਜੀ, ਤੇ ਸਾਹਮਣੇ
ਆਏਂ ਤੁਰ ਜਾ ਉੱਥੇ ਚਾਬੀ ਫੋਨ ਲਓ।
ਇਹ ਏਅਰਪੋਰਟ ਰੋਡ ਹੈ। ਏਅਰਪੋਰਟ ਰੋਡ ਤੋਂ ਅੱਗੇ ਜਾ ਕੇ ਥੋੜ੍ਹਾ ਜਿਹਾ ਨਾਲ ਹੀ ਬਸ ਆ ਜਾਂਦਾ ਬਾਕਰਪੁਰ, ਉੱਥੇ ਨਾਲ ਹੀ ਦਰਗਾਹ ਹੈ। ਵੈਸੇ ਏਅਰਪੋਰਟ ਤੋਂ ਪਹਿਲਾਂ ਹੀ ਆਇਆ, ਏਅਰਪੋਰਟ ਏਰੀਆ ਤੋਂ ਪਹਿਲਾਂ ਹੀ ਆ ਜਾਂਦਾ। ਤੇ ਇੱਥੋਂ ਅੱਠ ਕਿਲੋਮੀਟਰ ਹੈ ਹਵਾਈ ਅੱਡਾ। ਔਰ ਇਹ ਤਾਂ ਲਓ ਜੀ, ਸੂਰਜ ਦੇਵਤਾ ਵੀ ਨਿਕਲ ਚੁੱਕੇ ਨੇ ਤੇ ਇਧਰ
ਭਵਿੱਖਬਾਣੀ ਕਰੀ ਦੀ, ਸੂਰਜ ਨਿਕਲ ਗਿਆ।
ਭਵਿੱਖਬਾਣੀ ਸੰਤਾਂ ਦੀ ਪੂਰੀ ਹੋ ਗਈ। ਦੇਖੋ ਫਿਰ ਹਰਿਆਲੀ ਬਹੁਤ ਹੈ ਮੋਹਾਲੀ, ਚੰਡੀਗੜ੍ਹ ਵਧੀਆ ਬਹੁਤ ਨੇ। ਹੂੰ
ਆਏ ਨਹੀਂ ਬੋਲਦਾ।
ਆਪਾਂ ਆ ਗਏ S T J group Mohali city centre two ਤੇ ਇਹ ਸਾਹਮਣੇ ਇੱਥੋਂ ਸਿੱਧਾ ਹੀ ਸੜਕ ਇੱਧਰ ਨੂੰ ਜਾਂਦੀ ਹੈ ਦਰਬਾਰ ਨੂੰ ਬਾਬੇ ਦੇ। ਤੇ ਇੱਥੇ ਆ ਕੇ ਆਟੋ ਉਤਾਰਦੇ ਆ ਸਾਰਿਆਂ ਨੂੰ। ਤੇ ਆਪਣਾ ਜਿਹੜਾ ਏਅਰਪੋਰਟ ਵਾਲੀਆਂ ਬੱਤੀਆਂ ਨੇ ਉੱਥੋਂ ਲੈਂਦੇ ਆ ਦਸ ਰੁਪਈਏ। ਇੱਥੋਂ ਸਿੱਧਾ ਜਾਓਗੇ ਬਸ, ਅੱਗੇ ਜਾ ਕੇ ਪੋਸਟਰ ਵੀ ਲੱਗੇ ਹੋਏ ਨੇ ਅੱਗੇ ਹੋਰ। ਹਾਂਜੀ, ਜਿੱਥੇ ਜੁਬਲੀ ਸਕੁਅਰ ਦਾ ਬੋਰਡ ਲੱਗਿਆ ਉਹ ਤੋਂ ਸੱਜੇ ਪਾਸੇ ਨੂੰ ਜਾ ਕੇ ਸਾਹਮਣੇ ਬੋਰਡ ਲੱਗਿਆ ਹੋਇਆ ਬਾਕਰਪੁਰ ਦਾ। ਹਾਂਜੀ, ਆਪਾਂ ਪਹੁੰਚ ਗਏ ਬਾਕਰਪੁਰ, ਸਾਹਮਣੇ ਦਰਬਾਰ ਹੈ ਅਤੇ ਅੰਦਰ ਵੀਡੀਓ ਬਣਾਉਣ ਦੀ ਇਜਾਜ਼ਤ ਨਹੀਂ ਹੈਗੀ, ਇਸ ਕਰਕੇ ਦੇਖਦੇ ਹਾਂ ਬਾਕੀ ਅੱਗੇ ਬਣਦੀ ਹੈ ਜਾਂ ਨਹੀਂ ਵੀਡੀਓ ਅਤੇ ਕਰਦੇ ਹਾਂ ਦਰਸ਼ਨ। ਆਜੋ।
ਉਹ ਤਾਂ ਵੱਡੀ ਹੁੰਦੀ ਹੈ। ਤੁਹਾਡੇ ਦਿਲ ਦੇ ਵਿੱਚ ਇਹ ਪਿਆਰ ਆਇਆ, ਸ਼ਰਧਾ ਬਣੀ, ਤੁਸੀਂ ਬਹੁਤ ਦੂਰ ਤੋਂ ਜਿਹੜਾ ਪੈਦਲ ਚੱਲ ਕੇ ਇਸ ਦਰਬਾਰ ਤੱਕ, ਦਾਤਾ ਜੀ ਦੇ ਦਰਬਾਰ ਤੱਕ ਪਹੁੰਚੇ ਹੋ। ਤੇ ਮੈਂ ਤਾਂ ਤੁਹਾਨੂੰ, ਮੇਰੇ ਵੱਲੋਂ ਤਾਂ ਤੁਹਾਨੂੰ ਬਹੁਤ ਕੋਟੀ ਕੋਟੀ ਨਮਨ ਹੈ ਔਰ ਪਿਆਰ ਹੈ, ਔਰ ਮੈਂ ਹਮੇਸ਼ਾ ਦੁਆ ਕਰੂੰਗਾ ਕਿ ਤੁਹਾਡੇ 'ਤੇ ਔਰ ਸਾਰੇ ਪਰਿਵਾਰ 'ਤੇ ਦਾਤਾ ਜੀ ਦੀ ਅਪਾਰ ਕਿਰਪਾ ਹਮੇਸ਼ਾ ਬਣੀ ਰਹੇ ਔਰ ਤੁਸੀਂ ਤੰਦਰੁਸਤ ਰਹੋ। ਦਾਤਾ ਤੁਹਾਡੀ ਰੋਜ਼ੀ ਦੇ ਵਿੱਚ, ਰੁਜ਼ਗਾਰ ਦੇ ਵਿੱਚ ਤਰੱਕੀਆਂ ਪਾਵੇ, ਵਾਧਾ ਕਰੇ, ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਮਿਹਰਾਂ ਕਰੇ ਔਰ ਹਮੇਸ਼ਾ ਤੁਹਾਡੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਰਹਿਣ। ਮੇਰੇ ਵੱਲੋਂ ਤੁਹਾਨੂੰ ਬਹੁਤ ਪਿਆਰ। ਕਿੰਨਾ ਪੈ ਜਾਂਦਾ ਸੁਨਾਮ ਤੋਂ ਬਾਈ?
ਇੱਕ ਸੌ ਅਠਾਈ ਉਨੱਤੀ ਕਿਲੋਮੀਟਰ ਪੈ ਜਾਂਦਾ।
ਇੱਕ ਸੌ ਅਠਾਈ ਪੈ ਜਾਂਦਾ।
ਇੱਕ ਸੌ।
ਹਾਂਜੀ, ਜੋੜੇ ਆਪਾਂ ਲੈ ਲਏ ਤੇ ਹੁਣ ਚੱਲਦੇ ਹਾਂ ਆਪਾਂ ਬਾਹਰ ਨੂੰ, ਘਰ ਵੱਲ ਨੂੰ। ਤੇ ਬਾਬਾ ਜੀ ਦੇ ਦਰਸ਼ਨ ਹੋ ਗਏ ਔਰ ਸਾਰਾ ਕੁਛ ਕਰ ਲਿਆ ਪੂਰਾ ਮੁਕੰਮਲ ਤੇ ਦਰਸ਼ਨ ਵੀ ਬਹੁਤ ਵਧੀਆ ਹੋ ਗਏ, ਜਿੰਨਾ ਸੋਚਿਆ ਸੀ ਉਸ ਤੋਂ ਕਿਤੇ ਜ਼ਿਆਦੇ।
ਬੂਟ ਨੇ ਹੱਥ 'ਚ, ਤੁਸੀਂ ਲੈ ਆਓ।
ਠੀਕ ਹੈ ਜੀ। ਤੇ ਤਕਦੀਰ ਓਏ, ਤੈਨੂੰ ਕੀ ਦਿੱਤਾ ਬਾਬਾ ਜੀ ਨੇ?
ਹਮ ਭੋਗ।
ਕੀ ਭੋਗ ਦਿੱਤਾ?
ਹੈਂ, ਉਹ ਇੱਧਰ ਹੈ, ਆਪਣੀ ਕਾਰ ਤਾਂ ਸੀਗੀ। ਅੱਛਾ ਠੀਕ ਹੈ ਜੀ, ਬਾਕੀ ਪਾਉਂਦੇ ਆ। ਬਾਕੀ ਪਰਿਵਾਰ ਸਾਡਾ ਸਾਰਾ ਸੀਗਾ ਵੀਡੀਓ 'ਚ, ਅਸੀਂ ਥੋੜ੍ਹੇ ਜਣੇ ਆਏ।